ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪ ਸੰਗਤਾਂ ਦਾ ਦਾਸ ਜਥੇਦਾਰ ਹਰਜੀਤ ਸਿੰਘ ਲੁਧਿਆਣਾ ਤੋਂ। ਜਿਵੇਂ ਕਿ ਆਪ ਜੀ ਜਾਣਦੇ ਹੋ ਕਿ ਦਾਸ ਸਿਰਫ ਪੰਥਕ ਵਿਸ਼ਿਆਂ ਉੱਪਰ ਹੀ ਕੋਈ ਵੀਡੀਓ ਬਣਾਉਂਦਾ ਹੈ, ਨਾ ਤਾਂ ਕੋਈ ਇਸਦਾ ਰਾਜਨੀਤਿਕ ਲੈਣਾ ਦੇਣਾ ਹੈ ਔਰ ਨਾ ਹੀ ਕੋਈ ਪੈਸੇ ਕਮਾਉਣ ਲਈ ਇਹ ਵੀਡੀਓ ਬਣਾਈ ਜਾ ਰਹੀ ਹੈ। ਸੋ ਕਿਰਪਾ ਕਰਕੇ ਬੇਨਤਾ ਪ੍ਰਵਾਨ ਕਰਦੇ ਹੋਏ ਸ਼ੇਅਰ ਕਰਕੇ ਇਹ ਵੀਡੀਓ ਘਰ ਘਰ ਪਹੁੰਚਾਉਣ ਦੀ ਕੋਸ਼ਿਸ਼ ਕਰੋ, ਕਿਉਂਕਿ ਦਾਸ ਦੇ ਸਾਰੇ ਪੇਜਾਂ ਦੀ ਰੀਚ ਇਹਨਾਂ ਘਟੀਆ ਲੋਕਾਂ ਵੱਲੋਂ ਰਿਪੋਰਟਾਂ ਮਾਰ ਮਾਰ ਕੇ ਲਗਭਗ ਖਤਮ ਕਰ ਦਿੱਤੀ ਗਈ ਹੈ। ਸੋ ਵੀਡੀਓ ਘਰ ਘਰ ਪਹੁੰਚਾਉਣ ਵਿੱਚ ਮਦਦ ਕਰੋ। ਜੋ ਵੀਡੀਓ ਹੈ ਉਹ ਜੋ ਤਾਜ਼ਾ ਚਲੰਤ ਮਾਮਲਾ ਹੈ ਤਿੰਨ ਸੌ ਅਠਾਈ ਸਰੂਪਾਂ ਦਾ, ਅਤੇ ਉਹ ਤਿੰਨ ਸੌ ਅਠਾਈ ਸਰੂਪਾਂ ਦੇ ਵਿੱਚ ਜੋ ਗ੍ਰਿਫਤਾਰੀਆਂ ਹੋਈਆਂ ਹਨ ਸ਼੍ਰੋਮਣੀ ਕਮੇਟੀ ਦੇ ਸੀ ਏ ਅਤੇ ਇੱਕ ਸਾਬਕਾ ਸ਼੍ਰੋਮਣੀ ਕਮੇਟੀ ਮੈਂਬਰ ਦੀ, ਅਤੇ ਉਸਦੇ ਅਗੇਂਸਟ ਜੋ ਨਿੰਦਣਯੋਗ ਕਾਰਵਾਈ ਸੁਖਬੀਰ ਬਾਦਲ ਗਰੁੱਪ ਕਰ ਰਿਹਾ ਹੈ, ਫੇਕ ਵੀਡੀਓ ਦੇ ਆਧਾਰ 'ਤੇ ਉਹਦਾ ਸੀ ਐਮ ਨੂੰ ਘੇਰਨ ਦੀ ਕੋਸ਼ਿਸ਼, ਪੰਦਰਾਂ ਜਨਵਰੀ ਨੂੰ ਉੱਥੇ ਤਲਬ ਕਰਨਾ, ਤੋ ਸੰਗਤ ਜੀ ਬਹੁਤ ਹੀ ਸ਼ਰਮਨਾਕ ਕਾਰਵਾਈ ਇਹਨਾਂ ਦੀ ਇਹ ਹੈ ਕਿ ਇਸ ਬਜਾਏ ਕਿ ਤਿੰਨ ਸੌ ਅਠਾਈ ਸਰੂਪ ਕਿੱਥੇ ਹਨ ਇਹਨਾਂ ਦਾ ਜਵਾਬ ਇਹ ਦੇਣ, ਉਲਟਾ ਇਹ ਝੂਠੇ ਮਾਮਲੇ, ਝੂਠੇ ਵੀਡੀਓ ਬਣਾ ਕੇ ਅਕਾਲ ਸ਼੍ਰੀ ਅਕਾਲ ਤਖਤ ਉੱਪਰ ਇਹਨਾਂ ਨੇ ਨਜਾਇਜ਼ ਕਬਜ਼ਾ ਹੋਣ ਕਾਰਨ ਦੁਰਉਪਯੋਗ ਕਰਕੇ ਪਾਵਰ ਨੂੰ ਇਹ ਸੰਗਤ ਨੂੰ ਗੁੰਮਰਾਹ ਕਰ ਰਹੇ ਹਨ, ਉੱਥੇ ਹੀ ਸਰਕਾਰ ਨੂੰ ਘੇਰਨ ਦੀ ਕੋਸ਼ਿਸ਼ ਕਰ ਰਹੇ ਹਨ। ਬਹੁਤ ਨਿੰਦਣਯੋਗ ਕਾਰਵਾਈ ਹੈ, ਦਾਸ ਵਾਰ ਵਾਰ ਨਿੰਦਾ ਕਰਦਾ ਹੈ ਇਸ ਗੱਲ ਦੀ। ਅਤੇ ਜਿੱਥੇ ਇਹ ਵੀਡੀਓ ਨਕਲੀ ਹੈ, ਉੱਥੇ ਹੀ ਇਹਨਾਂ ਦੀ ਜਥੇਦਾਰੀ ਨੂੰ ਵੀ ਕੋਈ ਮਾਨਤਾ ਨਹੀਂ ਦਿੱਤੀ ਜਾ ਸਕਦੀ, ਕਿਉਂਕਿ ਪਿਛਲੇ ਪੰਦਰਾਂ ਸਾਲਾਂ ਤੋਂ ਇਹ ਕੋਰਟ ਰਾਹੀਂ ਸ਼੍ਰੋਮਣੀ ਕਮੇਟੀ ਦੇ ਇਲੈਕਸ਼ਨ ਉੱਪਰ ਰੋਕ ਲਗਵਾ ਕੇ ਨਜਾਇਜ਼ ਕਬਜ਼ਾ ਕਰਕੇ ਬੈਠੇ ਹਨ, ਕਿਉਂਕਿ ਇਸ ਲਈ ਇਹਨਾਂ ਦੀ ਜਥੇਦਾਰੀ ਹੀ ਸੰਵਿਧਾਨਿਕ ਨਹੀਂ ਹੈ। ਪਹਿਲਾਂ ਤਾਂ ਇਹ ਸ਼੍ਰੋਮਣੀ ਕਮੇਟੀ ਦਾ ਸੰਵਿਧਾਨ ਹੀ ਨਹੀਂ ਮੰਨਦੇ ਹਨ, ਉੱਪਰੋਂ ਇਹਨਾਂ ਨੇ ਤਿੰਨ ਸੌ ਅਠਾਈ ਸਰੂਪ ਚੋਰੀ ਕਰਕੇ ਆਰ ਐਸ ਐਸ ਦੇ ਹੱਥਾਂ ਵਿੱਚ ਪਹੁੰਚਾ ਦਿੱਤੇ ਹਨ ਅਤੇ ਹੁਣ ਤਰ੍ਹਾਂ ਤਰ੍ਹਾਂ ਦੇ ਇਹ ਢੋਂਗ ਘੜ ਕੇ ਉਸ ਮਾਮਲੇ ਨੂੰ ਛੁਪਾਉਣ ਦੀ ਕੋਸ਼ਿਸ਼ ਕਰ ਰਹੇ ਹਨ। ਸੋ ਵੀਡੀਓ ਲੰਬਾ ਨਾ ਹੋਵੇ, ਇਸ ਲਈ ਸਿਰਫ ਇੱਥੋਂ ਤੱਕ ਮੇਰਾ ਬੇਨਤਾ ਸੰਗਤ ਸ਼ੇਅਰ ਕਰਕੇ ਸੰਬੰਧਿਤ ਲੋਕਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰੇ ਕਿ ਭਾਈ ਤੁਸੀਂ ਜੇ ਕਿਸੇ ਤਰੀਕੇ ਇਹ ਦੁਨਿਆਵੀ ਕਾਨੂੰਨ ਦੇ ਪਹੁੰਚ ਤੋਂ ਨਿਕਲ ਵੀ ਗਏ ਤਾਂ ਅਕਾਲ ਪੁਰਖ ਦਾ ਕਾਨੂੰਨ ਆਪ ਜੀ ਨੂੰ ਨਹੀਂ ਬਖਸ਼ੇਗਾ। ਸੋ ਸੁਚੇਤ ਹੋਵੋ ਅਤੇ ਆਪਣੇ ਕੀਤੇ ਗੁਨਾਹਾਂ ਨੂੰ ਕਬੂਲ ਕਰੋ, ਬਜਾਏ ਕਿ ਤਰ੍ਹਾਂ ਤਰ੍ਹਾਂ ਦੀਆਂ ਨਕਲੀ ਵੀਡੀਓ ਬਣਾ ਕੇ, ਨਕਲੀ ਕਹਾਣੀਆਂ ਬਣਾ ਕੇ ਸੰਗਤ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕਰੋ। ਅਕਾਲ ਪੁਰਖ ਆਪ ਜਾਣੀ ਜਾਣ ਹੈ ਅਤੇ ਉਹ ਨਿਆਂ ਕਰੇਗਾ। ਠੀਕ ਹੈ ਜੀ। ਉਸਨੇ ਸਾਕਸ਼ਾਤ ਖਾਲਸਾ ਆਪਣੀ ਫੌਜ ਸਜਾਇਆ ਹੈ। ਜਿਸ ਦਿਨ ਵੀ ਅਕਾਲ ਤਖਤ ਉੱਪਰ ਖਾਲਸਾ ਬੈਠੇਗਾ, ਉਹ ਆਪ ਜੀ ਨੂੰ ਬੰਨ੍ਹ ਕੇ ਉੱਥੇ ਪੇਸ਼ ਕਰੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।